ਚਹੇਲੇ ਬੱਚਾ ਛੋਟਾ ਹੈ ਤੇ ਜਦ ਤੱਕ ਉਹਦੀ ਗਰੋਥ ਬਿਲਕੁਲ ਸਹੀ ਨਹੀਂ ਹੋ ਜਾਂਦੀ ਤਦ ਤੱਕ ਆਪਾਂ ਨੂੰ ਡਾਕਟਰ ਦੀ ਦੇਖ ਰੱਖ ਦੇਣੇ ਵਿੱਚ ਹੀ ਰਹਿਣਾ ਪੈਣਾ ਤੇ ਜਿਸ ਕੰਡੀਸ਼ਨ ਚੋਂ ਮੈਂ 2 ਸਾਲ ਚ ਲੰਘਿਆ ਜਿਵੇਂ ਅਸੀਂ ਰਾਤਾਂ ਤੇ ਦਿਨ ਗੁਜ਼ਾਰੇ ਨੇ ਬਹਿ ਬਹਿ ਕੇ ਮੇਰਾ ਸ਼ੇਰ ਵਰਗਾ ਪੁੱਤ ਹਿੱਕ ਤੇ ਆ ਚੜਦਾ ਜਦੋਂ ਅੱਖ ਲੱਗਦੀ ਹੈ ਚਹੇਲੇ ਬੱਚਾ ਛੋਟਾ ਹੈ ਤੇ ਜਦ ਤੱਕ ਉਹਦੀ ਗਰੋਥ ਬਿਲਕੁਲ ਸਹੀ ਨਹੀਂ ਹੋ ਜਾਂਦੀ ਤਦ ਤੱਕ ਆਪਾਂ ਨੂੰ ਡਾਕਟਰ ਦੀ ਦੇਖ ਰੱਖ ਦੇਣੇ ਵਿੱਚ ਹੀ ਰਹਿਣਾ ਪੈਣਾ ਤੇ ਆਈਸੀਯੂ ਦੇ ਵਿੱਚ ਜੀਵਨ ਲੋਕ ਕਿੰਨੇ ਦਿਨ ਕਿੰਨੇ ਕਿੰਨੇ ਦਿਨ ਕਹਤੇ ਡਾਕਟਰ ਜੀ ਡਾਕਟਰ ਕਿੰਨੇ ਦਿਨ ਕਹਿ ਰਿਹਾ ਜੀ ਇੱਥੇ ਦੇਖੋ ਜੀ ਉਹ ਤਾਂ ਕੰਡੀਸ਼ਨ ਦੇ ਉੱਪਰ ਹੈ ਤੁਹ ਵੱਧ ਵੀ ਲੱਗ ਸਕਦਾ ਘੱਟ ਵੀ ਲੱਗ ਸਕਦਾ ਇੱਕ ਤੁਹਾਨੂੰ ਪਤਾ ਵੀ ਆਪਣਾ ਲਾਈਫ ਸਟਾਈਲ ਇਸ ਤਰ੍ਹਾਂ ਦਾ ਵੀ ਆਪਾਂ ਮਿਲੇ ਮਲਾਏ ਬਿਨਾ ਹਫ਼ਤਾ ਛੋੜੇ ਸੇਫਾਂ ਕਰੇ ਜਾ ਕੇ ਫਿਰ ਥੋੜਾ ਜਿਹਾ ਲਾਰ ਲਾ ਕੋਲ ਹੋ ਜਾਂਦਾ ਉਹਦੇ ਲਈ ਕਰਨੇ ਵੀ ਆਪਾਂ ਵੱਧ ਤੋਂ ਵੱਧ ਹੈ ਨੀ ਕੋਟੇ ਪਹੁੰਚਣਗੇ ਵੀ ਜਿਆਦਾ ਹਾਂਜੀ ਡਿਸਪਲਿਨ ਰੱਖ ਕੇ ਬੱਚਾ ਠੀਕ ਹੋਵੇ ਸਾਰੀ ਗੱਲ ਉਹ ਵੀ ਛੁੱਟੀ ਦੀ ਗੱਲ ਕੀਤੀ ਹੈ ਵੀ ਛੁੱਟੀ ਕਦੋਂ ਤੱਕ ਮਿਲ ਜੂਗੀ ਬੇਟਾ ਪਲੀ ਦੀ ਛੁੱਟੀ ਕਦੋਂ ਤੱਕ ਮਿਲ ਜੂਗੀ ਜੀ ਹੋਸਾ ਦਾ ਵੱਧ ਘਟਦੇ ਆ ਬੰਡਿਸ਼ਨ ਦੇ ਉੱਤੇ ਨਿਰਪਰ ਕਰਦਾ ਹੈ ਨਾ ਬਾਈ ਬੜੇ ਲੋਕ ਬਹੁਤ ਆ ਰਹੇ ਜੀ ਦੂਰੋਂ ਦੂਰੋਂ ਪਿੰਡਾਂ 'ਚ ਵੀ ਪਹੁੰਚ ਰਹੇ ਪਿੰਡਾਂ ਚੋਂ ਆਸੇ ਪਾਸੇੋਂ ਬਹੁਤ ਮਤ ਐਕਚੁਅਲੀ ਨਾ ਇਸ ਗੱਲ ਦੇ ਨਾਲ ਲੋਕਾਂ ਨੇ ਇਮੋਸ਼ਨ ਜੁੜੇ ਹੋਏ ਨੇ ਜਦੋਂ ਸ਼ੁਭਦੀਪ ਦੀ ਮੌਤ ਹੋਈ ਸੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਤੁਸੀਂ ਤਾਂ ਬਠਿੰਡੇ ਤੋਂ ਸ਼ਾਇਦ ਕਦੇ-ਕਦੇ ਗਏ ਹੋਗੇ ਜਿਹੜੀ ਉਹ ਲੋਕਲ ਪ੍ਰੈਸ ਦਾ ਮਾਨਸਰੂ ਦਾ ਤਕਰੀਮੇ ਜਾਂਦੇ ਵੀ ਹਰ ਸੰਡੇ ਨੂੰ ਬਿਲਕੁਲ ਜਾਂਦੇ ਨਹੀਂ ਹੈ ਬੇੜਾ ਭਰਿਆ ਹੁੰਦਾ ਹੈ ਹਨਾ ਲੋਕਾਂ ਨੂੰ ਮਰ ਇਸ ਗੱਲ ਦਾ ਗੁੱਸਾ ਜ਼ਰੂਰ ਹੈ ਵੀ ਇਹ ਬਹੁਤ ਤੱਕਾ ਕਰਿਆ ਹਨਾ ਤੁਸੀਂ ਕਿਸੇ ਨਾਲ ਬਿਨਾਂ ਕਸੂਰ ਤੋਂ ਬਿਨਾਂ ਦੱਸੇ ਬੁਚਾ ਹੀ ਵੀ ਕਿਸੇ ਦਾ ਕਤਲ ਕਰ ਦੇਣਾ ਜਾ ਕੇ ਹੁਣ ਤੁਸੀਂ ਕੱਲ ਵੇਖਿਆ ਹੋਊਗਾ ਅਮਰਸਰ ਦੇ ਵਿੱਚ ਮਰਡਰ ਜਿਹੜਾ ਪੁਲਿਸ ਵਾਲੇ ਦਾ ਹੋਇਆ ਹੈ ਯਾਰ ਉਹਦੀ ਛੋਟੀ ਉਮਰ ਹੈ ਹਲੇ ਬੱਚੀ ਦੀ ਜਿਹੜੀ ਉਹਦੀ ਵਾਈਫ ਹੈ ਉਹਦੇ ਕੀ ਇਹਨੇ ਸੁਣੇ ਨਹੀਂ ਜਾਂਦੇ ਸੀ ਬਈ ਮੈਂ ਫੋਨ ਤੇ ਦੇਖਿਆ ਬਹੁਤ ਮਨ ਖਰਾਬ ਹੋਇਆ ਵੀ ਕੱਲਾ ਕਿਸ ਨੂੰ ਮਾਰ ਦੇਣਾ ਇਸ ਗੱਲ ਦਾ ਹੱਲ ਹੈ ਕੀ ਉਹਦੇ ਕੋਲੇ ਪਿਸਤੌਲ ਹੀ ਸੀ ਦੋ ਚਾਰ ਕੇਸ ਸੀ ਉੱਤੇ ਹੋਸ਼ੀਏ ਵੀਨੇ ਜਵਾਨ ਤੋਂ ਹੋਇਆ ਨਹੀਂ ਬੰਦਾ ਮਾਰਨ ਵਾਲੀ ਕੀ ਗੱਲ ਸੀ ਤੇ ਚ ਸੈਂਡਰ ਕਰਨ ਦਾ ਇਸ ਗੱਲ ਨੂੰ ਫਿਰ ਉਹ ਆਪ ਕਿਹੜਾ ਬਚ ਗਿਆ ਫਿਰ ਹਨਾ ਇਹ ਲਾ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਬਹੁਤ ਡਿੱਗਰਦੀ ਜਾ ਰਹੀ ਹੈ ਇਹਦੇ ਵਿੱਚ ਇੱਕ ਖੌਫ ਪੈਦਾ ਕਰਤਾ ਇਹਨਾਂ ਲੋਕਾਂ ਨੇ ਵੀ ਜਿਹਦੇ ਨਾਲ ਆਪਣੀ ਰੰਜਿਸ਼ ਹੈ ਕੋਈ ਰੌਲਾ ਹੈ ਉਹ ਤੋਂ ਆਪਾਂ ਅੱਖ ਬਚਾ ਕੇ ਲੰਘ ਜਾਂਦੇ ਆਂ ਵੇਲਾ ਕਿ ਵੇਲਾ ਦੇਖ ਕੇ ਲੰਘ ਜਾਂਦੇ ਆਂ ਹੁਣ ਜਿਹਦੇ ਨਾਲ ਕੋਈ ਰੌਲਾ ਹੀ ਨਹੀਂ ਯਾਰ ਉਹੀ ਪਿਸਤੌਲ ਕੱਢ ਕੇ ਮਾਰ ਦਿੰਦਾ ਇਹਦਾ ਕੀ ਹੱਲ ਹੈ ਇਹਦਾ ਸਰਕਾਰ ਨੂੰ ਯਕੀਨੀ ਬਣਾਉਣਾ ਚਾਹੀਦਾ ਕਿਉਂਕਿ ਆਮ ਨਾਗਰਿਕ ਨਾਲੋਂ ਆਮ ਸਰਕਾਰ ਦੇ ਕਮਾਊ ਪੁੱਤ ਨਾਲੋਂ ਗੈਂਗਸਟਰਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ ਹੁਣ ਮੇਰੇ ਨਾਲ ਜਿੰਨੇ ਸਬੰਧਤ ਸਿੰਗਰ ਨੇ ਵਿਚਾਰੇ ਉਹਨਾਂ ਨੂੰ ਥ੍ਰੈਟਸ ਆ ਰਹੀਆਂ ਨੇ ਉਹ ਪੁਲਿਸ ਕੋਲੇ ਜਾਂਦੇ ਨੇ ਤਾਂ ਪੁਲਿਸ ਵਾਲੇ ਜਵਾਬ ਪਤਾ ਕੀ ਦਿੰਦੇ ਨੇ ਉੱਥੇ ਬੈਠੇ ਜਿਹੜੇ ਹਾਲੇ ਗੋਲੀ ਵੱਜੀ ਤਾਂ ਨਹੀਂ ਹਾਲੇ ਕੋਈ ਫਾਇਰਿੰਗ ਫੋਨ ਕੀਤਾ ਨਹੀਂ ਹੋਈ ਕਰੇ ਤੇ ਫਾਇਰਿੰਗ ਜਦੋਂ ਹੋਈ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਜੂ। ਫਾਇਰਿੰਗ ਤੋਂ ਬਾਅਦ ਮੈਂ ਤੁਰ ਕੇ ਥਾਣੇ ਆ ਜੂੰਗਾ। ਪਰ ਇਹੇ ਜਿਹੇ ਹਾਸੋ ਹੀਣੀਆਂ ਗੱਲਾਂ ਨੇ ਫਿਰ ਇਹ ਇੱਕ ਨਾ ਇੱਕ ਨੈਕਸਸ ਹੈ। ਮੈਂ 2 ਸਾਲ ਦਾ ਜਿੰਨਾ ਕਿ ਸਟੱਡੀ ਕੀਤਾ ਹੈ ਤਾਂ ਜਿੰਨਾ ਕਿ ਮੈਨੂੰ ਪਤਾ ਲੱਗਿਆ ਹੈ ਨਾ ਕਿਉਂਕਿ ਜਦੋਂ ਸ਼ੁਭਦੀਪ ਨੇ ਮੌਤ ਹੋਈ ਉਹ ਤਾਂ ਮੈਨੂੰ ਇਹ ਵੀ ਨਹੀਂ ਸੀ ਪਤਾ ਕੀ ਨੇ ਮਾਰਿਆ ਸਾਲ। ਕੁਝ ਨਹੀਂ ਸੀ ਪਤਾ। ਪਰੰਤੂ ਜਿਵੇਂ ਜਿਵੇਂ ਪਰਤਦਾਰ ਪਰਤ ਭਗਾਈ ਕਰਦੇ ਫਿਰਦੇ ਪਿੱਛੇ ਪਿੱਛੇ ਤਾਂ ਇਹ ਲੱਗਦਾ ਵੀ ਸਾਰੇ ਗੋਲਮਾਲ ਹੈ। ਸਾਡੇ ਚੁਣੇ ਹੋਏ ਆਗੂਆਂ ਨੂੰ ਆ ਹੁਣ ਵੋਟਾਂ ਦਾ ਸੀਨ ਹੈ ਤੁਸੀਂ ਪ੍ਰੈਸ ਦੇ ਮਾਧਮ ਨਾਲ ਬੜਾ ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋ ਇਹ ਗੱਲ ਸਮਝਾਓ ਵੀ ਕੇਵਲ ਵੋਟ ਉਹਨਾਂ ਲੋਕਾਂ ਨੂੰ ਦਿਓ ਜਿਹੜੇ ਤੁਹਾਡੇ ਹੱਕ 'ਚ ਖੜਨ ਵਾਲੇ ਲੋਕ ਨੇ ਸਾਨੂੰ ਨਹੀਂ ਗਰੰਟੀਆਂ ਚਾਹੀਦੀਆਂ ਕਿਸੇ ਕੱਲ ਦੀਆਂ ਸਾਨੂੰ ਨਹੀਂ ਰਾਸ਼ਨ ਚਾਹੀਦਾ ਅਸੀਂ ਕਮਾ ਕੇ ਖਾ ਲਾਂਗੇ ਮਾਲਕ ਨੇ ਦੋ ਹੱਥ ਦਿੱਤੇ ਆ ਪਰ ਜੇ ਮਾਹੌਲ ਦੇ ਉਹ ਸਾਨੂੰ ਹੁਣ ਤੁਸੀਂ ਆ ਬੇਲਾ ਰਾਮ ਤੁਹਾਡਾ ਸੜਕ ਤੇ ਬੈਠਾ ਕੁਰਸੀ ਤੇ ਬੈਠਾ ਮਾਰ ਕੇ ਭੱਜ ਗਏ ਕਿ ਇਹ ਕੋਈ ਤਰੀਕਾ ਹੈ ਕੋਈ ਵੀ ਰੌਲਾ ਕੋਈ ਵੀ ਮਤ ਪੇਦਾ ਟੇਬਲ ਤੇ ਬਹਿ ਕੇ ਹੱਲ ਕੀਤਾ ਜਾ ਸਕਦਾ ਹੈ ਜੇ ਜਦੋਂ ਸਾਨੂੰ ਪਤਾ ਲੱਗਦਾ ਵੀ ਫਲਾਣੇ ਪੋਲਿਟਿਸ਼ੀਅਨ ਦੇ ਫਲਾਣਿਆਂ ਨਾਲ ਲਿੰਕ ਨੇ ਫਲਾਣਾ ਪੁਲਿਸ ਅਫਸਰ ਗੈਂਗਸਟਰ ਨਾਲ ਮਿਲਿਆ ਹੋਇਆ ਤਾਂ ਵਿਰੋਧ ਹਿਰਦਾ ਸ਼ਿਮਲੇ ਜਾਂ ਇਹ ਰਹਿਣ ਦੇ ਸਿਰ ਤੇ ਤਾਂ ਅਸੀਂ ਤੁਰਪੱਜੇ ਫਿਰਦੇ ਆ ਜੇ ਖੇਤ ਦੀ ਰਾਖੀ ਵਾਲਾ ਬੰਦਾ ਹੀ ਮਿਲਿਆ ਹੋਇਆ ਦੂਜੇ ਪਾਸੇ ਇਹ ਤੁਸੀਂ ਫੈਸਲਾ ਕਰਨਾ ਹੁਣ ਤੁਹਾਡੇ ਹੱਥ 'ਚ ਫੈਸਲਾ ਆਪਣੇ ਕੋਲ 5 ਸਾਲਾਂ ਬਾਅਦ ਇੱਕ ਵਾਰੀ ਆਉਂਦਾ ਲੱਗਦੇ ਨੇ ਤੁਹਾਡੇ ਵਰਗੇ ਬੰਦੇ ਨੂੰ ਸਿਆਸਤ 'ਚ ਆਉਣਾ ਚਾਹੀਦਾ ਕੁਝ ਨਾ ਕੁਝ ਚੇਂਜ ਹੋ ਜਾਏ ਮੈਂ ਬੇਟਾ ਮੇਰਾ ਕੋਈ ਮੈਨੂੰ ਮੈਂ ਕਦੇ ਰਾਜਨੀਤੀ ਨੂੰ ਨਕਾਰਿਆ ਵੀ ਨਹੀਂ ਅੱਜ ਤੱਕ ਕਦੇ ਵੀ ਮੈਂ ਨਹੀਂ ਜਾਊਂਗਾ ਪਰੰਤੂ ਜਿਹੜੀ ਮੇਰੀ ਮੌਜੂਦਾ ਕੰਡੀਸ਼ਨ ਹੈ ਮੇਰੇ ਲਈ ਸਭ ਤੋਂ ਪਹਿਲਾਂ ਮੇਰੇ ਪੁੱਤ ਦਾ ਜਸਟਿਸ ਹੈ ਜਦ ਤੱਕ ਮੈਨੂੰ ਜਸਟਿਸ ਨਹੀਂ ਮਿਲਦਾ ਮੈਂ ਕਿਸੇ ਲੱਗਦਾ ਨਹੀਂ ਜਸਟਿਸ ਵਾਸਤੇ ਇਹ ਰਸਤਾ ਠੀਕ ਨਹੀਂ ਹੈ ਜੇ ਸਿਆਸਤ ਚਾਹੋ ਤਾਂ ਤੁਸੀਂ ਆਪਦੀ ਆਵਾਜ਼ ਆਵ ਬੁਲੰਦ ਕਰ ਸਕਦੇ ਹੋ ਇਹ ਲੋਕਾਂ ਨੇ ਕਿਹਾ ਜਾਂਦਾ ਮੈਂ ਵੀ ਕਦੇ-ਕਦੇ ਸੋਚਦਾ ਹੁੰਦਾ ਵੀ ਮੈਂ ਸ਼ਾਇਦ ਜੀ ਸੰਸਦ ਦੇ ਵਿੱਚੋਂ ਆਵਾਜ਼ ਚੁੱਕ ਸਕਦਾ ਪਰੰਤੂ ਤੁਸੀਂ ਇੱਥੇ ਦੇਖੋ 100 ਚੋਂ 99 ਜਿਹੜੇ ਬੰਦੇ ਨੂੰ ਦੂਜੀ ਭਾਸ਼ਾ ਬੋਲ ਰਹੇ ਨੇ ਇਸੇ ਕਰਕੇ ਜਿਹੜੀ ਸਾਡੀ ਲੀਡਰ ਸਾਹਿਬਾਨ ਦੀ ਲੋਕ इज्जत ਘਟੀ ਹੈ ਪੈਸੇ ਨੂੰ ਤਰਜੀਹ ਵੱਧ ਦਿੱਤੀ ਜਾ ਰਹੀ ਹੈ ਲੋਕਾਂ ਦੇ ਇਮੋਸ਼ਨ ਨੂੰ ਲੋਕਾਂ ਦੀ ਸੁਰੱਖਿਆ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ ਹੈ ਇਸੇ ਕਰਕੇ ਤਾਂ ਦਰਦਰ ਭਟਕਦੇ ਫਿਰਦੇ ਹੁਣ ਸਾਰੇ ਹੁਣ ਜਿਹੜੀਆਂ ਪਾਰਟੀਆਂ ਸੈਂਟਰ ਚਾ ਚਾਹੀ ਇੱਥੇ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਸਾਰੇ ਸਤਿਕਾਰਯੋਗੋ ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ ਪਰੰਤੂ ਨਹੀਂ ਜਿਸ ਕੰਡੀਸ਼ਨ ਚੋਂ ਮੈਂ 2 ਸਾਲ ਚ ਲੰਘਿਆ ਜਿਵੇਂ ਅਸੀਂ ਰਾਤਾਂ ਤੇ ਦਿਨ ਗੁਜ਼ਾਰੇ ਨੇ ਬਹਿ ਬਹਿ ਕੇ ਮੇਰਾ ਸ਼ੇਰ ਵਰਗਾ ਪੁੱਤ ਹਿੱਕ ਤੇ ਆ ਚੜਦਾ ਜਦੋਂ ਅੱਖ ਲੱਗਦੀ ਹੈ ਨਹੀਂ ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਤੁਸੀਂ ਮੁਬਾਰਕਾਂ ਦਿਓ ਬਲੇਸਿੰਗ ਦਿਓ ਤੁਹਾਡੀ ਇਨਸਾਨੀਅਤ ਹੈ ਤੁਹਾਡੇ ਪਰਿਵਾਰ ਦੀ ਇੱਜ਼ਤ ਕਰਦੇ ਆ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਲੰਬੀ ਉਮਰ ਆ ਰਾਜ ਭਾਗ ਬਖਸ਼ੇ ਸਾਨੂੰ ਕੋਈ ਜਲਸੀ ਨਹੀਂ ਕਿਸੇ ਤੋਂ ਸਾਡਾ ਸਾਡਾ ਉਜੜੇ ਹੋਇਆ ਦਾ ਲੜਾਈ ਕਿੱਡੀ ਲੰਮੀ ਹੋਰ ਲੜਨੀ ਪਊਗੀ ਕੀ ਲੱਗਦਾ ਹੈ ਜਲਸੀ ਬਿਲਕੁਲ ਲੜੂਗਾ ਜੀ ਹੁਣ ਮੈਨੂੰ ਦੇਖੋ ਜੇ ਮੈਨੂੰ ਰਾਹਤ ਦਿੱਤੀ ਹੈ ਪਾਰਟੀਆਂ ਦੁਆਵਾਂ ਨਹੀਂ ਦਿੱਤੀਆਂ ਆਮ ਲੋਕਾਂ ਦੀਆਂ ਅਰਦਾਸਾਂ ਨਹੀਂ ਦਿੱਤੀਆਂ ਅਕਾਲ ਪੁਰਖ ਨੇ ਦਿੱਤੀਆਂ ਨਾ ਉਹਨਾਂ ਨੇ ਮੇਰੇ ਥੋੜਾ ਜਿਹਾ ਬਜਨ ਘਟਾਇਆ ਸਿਰ ਤੋਂ ਤੇ ਹੁਣ ਮੈਂ ਬੇ ਧੜਕ ਹੋ ਕੇ ਹੋਰ ਵੀ ਮਜ਼ਬੂਤੀ ਦੇ ਨਾਲ ਲੜੂੰਗਾ ਜਦ ਤੱਕ ਮੇਰੇ ਪੁੱਤ ਦਾ ਇਨਸਾਫ ਨਹੀਂ ਮਿਲਦਾ ਮੈਂ ਆਮ ਲੋਕਾਂ ਦੇ ਵਿੱਚ ਜਾਊਂਗਾ ਇਹ ਗੱਲ ਦੱਸੂੰਗਾ ਉਹਨਾਂ ਨੂੰ ਜਾ ਕੇ ਦੇਖੋ ਜਿਹੜਾ ਮੇਰੇ ਵਸਦੇ ਰਸਦੇ ਖੁਸ਼ਹਾਲ ਪਰਿਵਾਰ ਦਾ ਇਹਨਾਂ ਲੋਕਾਂ ਨੇ ਮਾਰਾ ਹਾਲ ਕਰਤਾ ਤੇ ਸਰਕਾਰੀ ਪੱਖ ਮੇਰੇ ਨਾਲ ਇੱਕ ਵਾਰੀ ਵੀ ਨਹੀਂ ਖੜਿਆ ਤੁਸੀਂ ਇਹੋ ਜਿਹੇ ਲੋਕਾਂ ਨੂੰ ਨਾ ਚੁਣਿਆ ਹੁਣ ਮੈਂ ਮੇਰਾ ਕਿਸੇ ਨਾਲ ਅਕਾਲੀ ਨਾਲ ਵਿਰੋਧ ਨਹੀਂ ਮੇਰਾ ਕਿਸੇ ਕਾਂਗਰਸੀ ਨਾਲ ਨਹੀਂ ਮੇਰਾ ਕਿਸੇ ਆਪ ਵਿਰੋਧ ਕੋਈ ਨਹੀਂ ਮੈਂ ਇਹ ਉਹ ਸਬਜੈਕਟੀ ਨਾਲ ਵਿਰੋਧ ਹੈ ਜਿਹੜਾ ਗੁੰਡਾਗਰਦੀ ਨੂੰ ਸ਼ਹਿ ਦਿੰਦਾ ਅਸੀਂ ਵਪਾਰ ਕਰਦੇ ਹਾਂ ਦੁਕਾਨ ਕਰਦੇ ਹਾਂ ਸਾਨੂੰ 11 ਵਜੇ ਤੱਕ ਹੱਕ ਆ ਜੇ ਅਸੀਂ ਦੁਕਾਨ ਖੋਲ ਕੇ ਬਾਹਰ ਆਉ ਦਾ ਬਹਿ ਸਕਦੇ ਹਾਂ ਕਿਉਂ ਨਹੀਂ ਬੈਠਣ ਦਿੰਦੇ ਤੁਸੀਂ ਇੱਕ 2 ਪੈਸਿਆਂ ਦਾ ਗੁੰਡਾ ਹੱਥ 'ਚ ਪਿਸਤੌਲ ਲੈ ਕੇ ਉਹ ਸਾਥੋਂ ਸਾਸਰੀ ਘਰ ਭਾਦਦਾ ਹੈ ਉਹ ਡੀਸੀ ਵਰਗੀ ਫੀਲਿੰਗ ਲੈਂਦਾ ਹੈ ਕਿ ਕਿਉਂ ਜਰਾ ਕਿੱਥੇ ਕਾਨੂੰਨ ਸਾਡਾ 302 ਦਾ ਮੇਰੇ ਪੁੱਤ ਤੇ ਪਰਚਾ ਹੈ ਤੇ ਅੱਜ ਤੱਕ ਮੇਰਾ ਕੇਸ ਪੌਣੇ 2 ਸਾਲ ਹੋ ਗਏ ਕੇਸ ਸਟਾਰਟ ਨਹੀਂ ਹੋਇਆ ਮੈਂ ਸੱਤਾ ਵਾਲੇ ਲੋਕਾਂ ਨੂੰ ਇਹੀ ਗੱਲ ਉਹਨਾਂ ਨੇ ਸਾਹਮਣੇ ਰੱਖਣੀ ਹੈ ਵੀ ਤੁਸੀਂ ਮੇਰੇ ਕੋਲੇ ਦੋ ਸਵਾਲ ਲੈ ਕੇ ਆਇਓ ਜਦੋਂ ਵੀ ਤੁਸੀਂ ਮੈਨੂੰ ਮਿਲਣਾ ਮੈਨੂੰ ਜਿੱਥੇ ਮਰਜ਼ੀ ਬਿਰਾ ਲਊਗਾ ਮੈਂ ਨੰਗੇ ਪੈਰੀ ਤੁਰ ਕੇ ਤੁਹਾਡੇ ਕੋਲੇ ਆ ਜਾਊਗਾ ਮੈਨੂੰ ਸਨੇਹਾਂ ਦੇਣ ਦੀ ਲੋੜ ਨਹੀਂ ਹੈ ਦੱਸੋ ਲਾਰੈਂਸ ਦੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਹੈ ਇੱਕ ਤੁਹਾਡੇ ਸਾਲ ਭਰ ਤੁਸੀਂ ਉਹਦੀ ਇੰਟਰਵਿਊ ਕਰਵਾਤੀ ਸਰਕਾਰ ਹਾਲੇ ਤੱਕ ਵੀ 3 ਮਹੀਨਿਆਂ ਦਾ ਸਮਾਂ ਮੰਗਦੀ ਵੀ ਇੰਟਰਵਿਊ ਹੋਈ ਕਿੱਥੇ ਕਰਾਈ ਤੁਹਾਡੇ ਪੁਲਿਸ ਨੇ ਹੈ ਤੁਹਾਡੀ ਕਸਟਡੀ ਦੇ ਵਿੱਚ ਹੈ ਤੁਸੀਂ ਲੱਭਦੇ ਫਿਰਦੋਂ ਆਸੇ-ਪਾਸੇ ਵੀ ਕਰ ਸੀ ਫਲਾਨੀ ਜਾਂਚ ਕਰਦੇ ਜਾਂਚ ਇਹਨਾਂ ਗੱਲਾਂ ਤੋਂ ਬਾਹਰ ਆ ਜੇ ਲੋਕ ਜਾਣਦੇ ਆ ਮੈਂ ਲੋਕਾਂ ਨੂੰ ਇਹੀ ਗੱਲ ਦੱਸਣੀ ਹੈ ਵੀ ਕੀ ਮੈਨੂੰ ਪਤਾ ਨਹੀਂ ਮੇਰੀ ਕਸਟਡੀ ਦੇ ਅੰਦਰ ਮੁਲਜਮ ਹੈ ਉਹ ਕਿੱਥੇ ਇੰਟਰਵਿਊ ਕਰ ਰਿਹਾ ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਵੀ ਉਹ ਰਾਜਸਥਾਨ ਦਾ ਜਿਹੜਾ ਰਾਜਪੂਤਾਂ ਦਾ ਆਗੂ ਕੀ ਨਾ ਸਕਰੇਵ ਸ਼ਾਇਦ ਨਾਮ ਸੀ ਉਹਦਾ ਉਹਦੇ ਕਤਲ ਦੀ ਪਲਾਨਿੰਗ ਮਠੰਡਾ ਜੇਲ੍ਹ ਦੇ ਵਿੱਚ ਬਣ ਰਹੀ ਹੈ ਉਹ ਤੁਹਾਡੇ ਸੂਤਰ ਤੋਂ ਤੁਹਾਨੂੰ ਦੱਸ ਦਿੰਦੇ ਆ ਇੱਕ ਕੈਮਰੇ ਲਾ ਕੇ ਇੱਕ ਐਚਡੀ ਵੀਡੀਓ ਬਣ ਰਹੀ ਹੈ ਉੱਥੇ ਇੰਟਰਵਿਊ ਹੋ ਰਹੀ ਹੈ ਪੱਤਰਕਾਰ ਪਹੁੰਚਦੇ ਆ ਉਹਦਾ ਪ੍ਰਬੰਧ ਕੀਤਾ ਗਿਆ ਸੈੱਟ ਵਰਗਾ ਉਹਦਾ ਉੱਥੇ ਇੰਦਾ ਵਧੀਆ ਸੈੱਟ ਲਾਏਗਾ ਉਹਦਾ ਤੁਹਾਨੂੰ ਪਤਾ ਨਹੀਂ ਲੱਗਿਆ ਇਸ ਗੱਲ ਦਾ ਕਿਉਂ ਝੂਠ ਬੋਲਦੇ ਹੋ ਹਾਈ ਕੋਰਟ ਵੀ ਤੁਹਾਡੇ ਖਿਲਾਫ ਬੋਲੀ ਜਾਂਦੀ ਹੈ ਫੈਸਲੇ ਦੇ ਰਹੀ ਹੈ ਉਸ ਗੱਲ ਤੇ ਭਾਈ ਦੱਸੋ ਤੁਸੀਂ ਹਾਈ ਕੋਰਟ ਨੂੰ ਵੀ ਲਾਰੇ ਲਈ ਜਾਂਦੇ ਹੋ ਜਦੋਂ ਫਿਰ ਲੋਕਾਂ ਦਾ ਵਿਸ਼ਵਾਸ ਤੁਹਾਡੇ 'ਚ ਕਿਵੇਂ ਬਣੂਗਾ ਇਸ ਗੱਲ 'ਚ ਜਦੋਂ ਤੁਸੀਂ ਮੰਨਦੇ ਤਾਂ ਅਦਾਲਤ ਦੇ ਹੁਕਮ ਵੀ ਨਹੀਂ ਪਰ ਆਪਾਂ ਨੂੰ ਇਸ ਗੱਲ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਵਧਾਈ ਦਿੰਦਾ ਇਸ ਗੱਲ ਦੀ ਵੀ ਆਪਣੀ ਉਸ ਪ੍ਰਮਾਤਮਾ ਨੇ ਸੁਣੀ ਹੈ ਉਹਨੇ ਆਪਣੇ ਹੱਕ 'ਚ ਫੈਸਲਾ ਦਿੱਤਾ ਹੈ ਵੀ ਇਹਨਾਂ ਦਰਿੰਦਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਸਰਕਾਰ ਸੱਤਾ 'ਚ ਬੈਠੇ ਲੋਕਾਂ ਨੂੰ ਵੀ ਆਉਣੀ ਚਾਹੀਦੀ ਹੈ ਵੀ ਦੇਖੋ 3 ਕਰੋੜ ਲੋਕਾਂ ਨੇ ਜਸ਼ਨ ਮਨਾਇਆ ਜਦੋਂ ਮੇਰਾ ਪੁੱਤ ਦੁਨੀਆ ਦੇ ਵਿੱਚ ਆਉਂਦਾ ਹੈ ਜਦੋਂ ਜਾਂਦਾ ਲੱਖਾਂ ਲੋਕਾਂ ਨੇ ਦੁੱਖ ਬਣਾਇਆ ਉਦੋਂ ਵੀ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਸਮਝੋ ਤੁਹਾਡੇ ਕੋਲੇ ਵੇਲਾ ਹੈ ਤੁਹਾਡੇ ਕੋਲ ਸਮਝਣ ਦਾ ਵੇਲਾ ਹੈ ਸੱਤਾ ਬਹੁਤਾ ਚੰਗੀ ਰਹਿੰਦੀ ਕਿਸੇ ਕੋਲੇ 5 ਸਾਲੇ ਤੋਂ ਵੱਡੇ-ਵੱਡੇ ਹੋ ਹੋ ਕੇ ਤੁਰ ਗਏ ਇਹ ਸੀਦਾ ਹੰਕਾਰ ਨਾ ਕਰੋ ਸੇਵਾ ਇਹਦਾ ਲੋਕਾਂ ਦੀ ਹੈ ਇਹਨਾਂ ਨੂੰ ਸਿੱਧੇ ਰਾਹ ਪਾ ਦਿਓ ਕਿਸੇ ਦੇ ਪੁੱਤ ਨਾ ਮਰਵਾਓ ਇੱਕ ਮੌਤ ਕਿੰਨੇ ਰਿਸ਼ਤੇ ਸਮੇਟ ਕੇ ਨਾਲ ਲੈ ਜਾਂਦੀ ਹੈ ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸਾਨੂੰ ਪੁੱਛ ਕੇ ਦੇਖੋ ਸਾਡੀ ਰਾਤ ਕਿਵੇਂ ਲੰਘਦੀ ਹੈ ਦਿਨ ਕਿਵੇਂ ਲੰਘਦਾ ਹੈ ਤੇ ਤੁਸੀਂ ਮੈਨੂੰ ਰਾਜਨੀਤੀ ਨਾਲ ਜੋੜਦੇ ਹੋ ਕਦੇ ਮੈਂ ਉਹ ਨਹੀਂ ਹੈ ਮੇਰਾ ਹਾਲੇ ਕੋਈ ਮੰਨ ਨਹੀਂ ਮੈਂ ਅਨਕਾਰ ਵੀ ਨਹੀਂ ਕਰਦਾ ਇਸ ਕਰਕੇ ਮੈਂ ਕਦੀ ਨਹੀਂ ਕਹਿ ਮੈਂ ਰਾਜਨੀਤਿਕ ਬਣ ਕੇ ਰਹੂੰਗਾ ਮੈਂ ਪਰੰਤੂ ਇਹ ਕੋਈ ਜ਼ਰੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ ਅੱਜ ਮੇਰੇ ਨਾਲ ਚਾਰ ਲੋਕ ਹੈ ਮੈਂ ਲੋਕਾਂ ਦੇ ਇਮੋਸ਼ਨ ਵੇਚਣ ਵਾਲਾ ਜੋ ਨਹੀਂ ਹੈਗਾ ਜਿੱਦੇ ਮੇਰੇ ਚਾਹਣ ਵਾਲੇ ਕਹਿਣਗੇ ਵੀ ਆਪਣਾ ਇਸ ਗੱਲ ਦਾ ਭਲਾ ਹੋ ਸਕੇ ਮੈਨੂੰ ਲੱਗਿਆ ਵੀ ਮੈਂ ਲੋਕਾਂ ਦਾ ਕੋਈ ਸਮਾਰ ਸਕਦਾ ਮੈਂ ਜੂਰ ਆ ਜੂਗਾ ਉਹ ਤਾਂ ਤੁਹਾਨੂੰ ਲੱਗਦਾ ਹੈ ਜੀ ਕੀ ਹੁਣ ਜਿਹੜੇ ਲੀਡਰ ਵੋਟਾਂ ਲੈਣ ਜਾਣਗੇ ਇਲੈਕਸ਼ਨ ਹੈਗਾ ਦੇ ਜੀ ਸਰਕਾਰ ਚੁਣੀ ਜਾਣਗੇ ਤਾਂ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਸ਼ੁਭਦੀਪਾਲੇ ਮਾਮਲੇ 'ਚ ਜਵਾਬ ਲੈਣ ਮੈਂ ਮੈਂ ਤੁਹਾਡੇ ਮਾਦਮ ਦੇ ਨਾਲ ਇਹੀ ਗੱਲ ਲੋਕਾਂ ਨੂੰ ਕਹਿਣਾ ਵੀ ਜਾਂ ਜਿੰਨੇ ਮੇਰੇ ਪੁੱਤ ਨੂੰ ਪਿਆਰ ਕਰਦੇ ਹੋ ਤੁਸੀਂ ਸਿੱਧੂ ਦੀ ਸੋਚ ਨੂੰ ਤੁਸੀਂ ਪਿਆਰ ਕਰਦੇ ਹੋ ਤੁਸੀਂ ਸਮਝਦੇ ਹੋ ਵੀ ਇਹ ਬਹੁਤ ਮਾੜਾ ਹੋਇਆ ਪਰ ਹੁਣ ਤੁਹਾਡੇ ਕੋਲੇ ਮੌਕਾ ਵੀਰੋ ਪੁੱਛਿਓ ਇਹਨਾਂ ਨੂੰ ਮੇਰੇ ਕੋਲੇ ਮੈਂ 2-4 ਦਿਨ ਦੇ ਵਿੱਚ ਆਵਦੇ ਆਪਣੇ ਸਵਾਲ ਵੀ ਅਪਲੋਡ ਕਰੂੰਗਾ ਜਿਹੜੀਆਂ ਮੈਂ ਤੁਹਾਨੂੰ ਹਾਈ ਕੋਰਟ ਦੇ ਫੈਸਲੇ ਨੂੰ ਕਿਉਂ ਨਹੀਂ ਮੰਨਦੇ ਇੱਕ ਗੁੰਡੇ ਦੀ ਇੰਟਰਵਿਊ ਤੁਸੀਂ ਕਿਵੇਂ ਕਰਵਾਤੀ ਅੱਜ ਤੱਕ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ ਕਿਉਂ ਨਹੀਂ ਪਤਾ ਲੱਗਿਆ ਕਿਹੜੇ ਲੋਕਾਂ ਨੇ ਸਿਕਿਉਰਿਟੀ ਲੀਕ ਕੀਤੀ ਸਰਕਾਰ 'ਚ ਬੈਠੇ ਲੋਕਾਂ ਨੇ ਮੇਰੇ ਪੁੱਤ ਦੀ ਸਕਿਉਰਿਟੀ ਵਾਪਸ ਲਈ ਪਹਿਲੀ ਗੱਲ ਦਾ ਫਿਰ ਵਾਪਸ ਕੀਤੀ ਹੋਈ ਨੂੰ ਅਨਾਉਂਸ ਕੀਤਾ ਇਹਨਾਂ ਕੀ ਤੁਸੀਂ ਆਪਦੇ ਵਿਭਾਗ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਹੁਣ ਤੱਕ ਹੁਣ ਤਾਂ ਗੋਡਿਆ ਸਾਹਿਬ ਹੀ ਮੇਰੇ ਸਤਿਕਾਰਯੋਗ ਨੇ ਮੈਂ ਇਹਨਾਂ ਨੂੰ ਵੀ ਮਿਲਿਆ ਜਦੋਂ ਸੀਐਮ ਸਾਹਿਬ ਮਾਨਸਾਏ ਉਸ ਤੋਂ ਪਹਿਲਾਂ ਮੈਂ ਵਿਧਾਨ ਸਭਾ 'ਚ ਜਾ ਕੇ ਬੈਠਿਆ ਤਾਂ ਮੈਨੂੰ ਉਦੋਂ ਕੈਬਨਟ ਮਿਨਿਸਟਰ ਨੇ ਜਿਹੜਾ ਅੰਮ੍ਰਿਤਸਰ ਤੋਂ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ ਉਹਨਾਂ ਨੇ ਕਿਹਾ ਵੀ ਤੁਹਾਨੂੰ 20 ਤਰੀਕ ਨੂੰ ਬੁਲਾ ਦਾਂਗੇ ਸੀਮ ਸਿੰਘ ਸਾਹਿਬ ਨੂੰ ਤੁਸੀਂ ਧਰਨਾ ਦਿਓ ਮੈਂ ਕਿਹਾ ਮੈਂ ਵੀ ਨਹੀਂ ਦੇਣਾ ਚਾਹੁੰਦਾ ਧਰਨਾ ਦਾ ਧਰਨਾ ਦੇਣਾ ਹੁੰਦਾ ਤਾਂ ਮੈਂ ਉਦੋਂ ਦੇਂਦਾ ਜਿੱਦ ਮੈਂ ਪੁੱਤ ਦੀ ਡੈੱਡ ਬੋਡੀ ਲਈ ਬੈਠਾ ਸੀ ਉਦੋਂ ਮੇਰੇ ਨਾਲ ਲੱਖਾਂ ਲੋਕਾਂ ਦੀ ਤਾਦਾਦ ਸੀ ਮੈਨੂੰ ਇਹ ਲੱਗਿਆ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋ ਜਾ ਕੋਈ ਸਾੜ ਫੋਕ ਦੀ ਘਟਨਾ ਨਾ ਹੋ ਜੇ ਮੈਂ ਇੱਕ ਜ਼ਿੰਮੇਵਾਰ ਫੌਜੀ ਆ ਮੈਂ ਡਿਸਪਲਿਨ ਰਹਿ ਕੇ ਜ਼ਿੰਦਗੀ ਗੁਜ਼ਾਰਨੀ ਚਾਹੁੰਦਾ ਉਦੋਂ ਹੀ ਕਰ ਦਿੰਦਾ ਪਰੰਤੂ ਮੈਂ ਇਹਨਾਂ ਦੇ ਸਾਹਮਣੇ ਵੀ ਸਵ ਵੀ ਮੇਰੀ ਆ ਕੈਬਨਿਟ ਸਾਹਿਬ ਤੁਸੀਂ ਐਮ ਸਾਹਿਬ ਤੋਂ ਪੁੱਛ ਕੇ ਲਿਆਦੇ ਵੀ ਮੀਰੀਆਂ ਇਹ ਗੱਲਾਂ ਜਾਇਜ਼ ਨੇ ਜੇ ਜਾਇਜ਼ ਨਹੀਂ ਤਾਂ ਮੈਨੂੰ ਹਾਂ ਨਾ ਉੱਤਰ ਦਿਓ ਅੱਜ ਤੱਕ ਮੰਤਰੀ ਸਾਹਿਬ ਨੇ ਮੈਨੂੰ ਨਹੀਂ ਉਹਦਾ ਉੱਤਰ ਦਿੱਤਾ ਹਾਲ ਤੱਕ ਬਹੁਤ ਸਦਾ ਉਹਨੂੰ ਕਿਸੇ ਦੇ ਅੱਗੇ ਨਾ ਦਿੱਤਾ ਪਰ ਮੈਨੂੰ ਐ ਤਾਂ ਕਹਿੰਦੇ ਭਾਈ ਮੇਰੀ ਸੀਐਮ ਸਾਹਿਬ ਨੇ ਸੁਣੀ ਨਹੀਂ ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕਰਦਾ ਅਗਦਾ ਸਵਾਲ ਖੁਸ਼ੀ ਦਿੱਤੀ ਆ ਪਰਮਾਤਮਾ ਨੇ ਦੁਬਾਰਾ ਸਿੱਧੂ ਮੂਸੇਵਾਲਾ ਦਾ ਗਾਣਾ ਕਦੋਂ ਲੋਕਾਂ ਦੇ ਸਪੋਰਟ ਹੋ ਰਿਹਾ ਲੋਕ ਬੜੀ ਡਿਮਾਂਡ ਕਰ ਰਹੇ ਵੀ ਨਵਾਂ ਜਣਾ ਦੇ ਪੂਰੇ ਚ ਹੁਣ ਕੁਝ ਇਹਦੇ ਚ ਪ੍ਰੋਬਲਮ ਇਹ ਹੁੰਦੀਆਂ ਨੇ ਵੀ ਤੇਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨਾਲ ਜਿਹਨਾਂ ਸਟੈਫਲੈਂਡਨ ਆਈ ਸੀ ਆਪਣੇ ਕੋਲੇ ਯੂਕੇ ਤੋਂ ਸਤੀਲ ਬੈਂਗਲ ਯੂਕੇ ਵਾਲੇ ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਖੁਸ਼ ਉਹ ਉਹ ਸਾਥੋਂ ਡੇਟਾ ਮੰਗ ਰਹੇ ਨੇ ਉਹ ਜੀ ਉਹ ਪਹਿਲਾਂ ਰੀਲੀਜ਼ ਕਰਦੇ ਫਿਰ ਆਪਾਂ 2-4 ਮਹੀਨੇ ਬਾਅਦ ਛੱਡਦੇ ਕਦੋਂ ਕਰ ਸਕਦੇ ਜੀ ਹਾਂਜੀ ਬਸ ਉਹਨਾਂ ਨੇ ਉਹਨਾਂ ਨੇ ਕੰਬੀਨੇਸ਼ਨ ਜਾਂ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਾਂਗੇ ਇਹ ਨਾਮ ਦਾ ਫਾਈਨਲ ਹੋ ਗਿਆ ਜੀ ਨਾਮ ਬੱਚੇ ਦਾ ਨਾਮ ਬੱਚੇ ਦਾ ਨਾਮ ਬੱਚੇ ਦਾ ਨਾਮ ਸ਼ੁਭਦੀਪ ਜੀ ਮੇਰਾ ਦੋ ਗਿਆ ਸੀ ਉਹੀ ਵਾਪਸ ਆਇਆ ਠੀਕ ਹੈ ਠੀਕ ਬਿਲਕੁਲ ਸੇਵ ਉਹੀ ਸਾਫ ਰੈਰੂ ਦਾ ਲੱਖ ਲੱਖ ਸ਼ੁਕਰ ਠੀਕ ਹੈ ਕਤਈਆ ਸਭੂ ਸੋ ਬਈ ਤਾਂ ਇਹ ਕੋ ਬੰਦੀ ਦਾ ਪਾਉਂਚ ਕਰਦੇ ਲੋਸ ਪਰ ਕਟ ਸ਼ੋਟ ਕਰ ਦਿਓ ਔਰ ਕਰੀ ਕਟ ਸ਼ੋਟ ਕਰਦੇ ਮੈਂ ਤਾਂ ਜਵਾਬ ਦੇ ਦਿੰਦਾ ਮੈਂ ਤੁਹਾਨੂੰ ਮਨ ਨਾਲ ਲੈ ਕੇ ਜਾਵਾਂਗਾ ਨਿਸ਼ਚਿਤ ਜੇ ਤੁਹਾਡੇ ਕੋਲ ਜਵਾਬ ਹੈਗਾ ਤਾਂ ਸਹੀ ਕਿਤੇ ਦੇਖ ਕੇ ਕਰਦਾ ਸੋਦੂ ਲੰਗਰ ਦੀ ਸੇਵਾ ਵੀ ਕਰਦਾ ਹੁੰਦਾ ਸੀ ਇੱਥੇ ਆ ਕੇ ਜੀ ਬਠਿੰਡਾ ਦੇ ਵਿੱਚ ਉਹਨਾਂ ਨੇ ਕੈਂਸਰ ਟ੍ਰੇਨ ਜਿਹੜੀ ਬੀਕਾ ਨਿਰ ਜਾਂਦੀ ਹੈ ਉਹਨਾਂ ਨੇ ਕਿਹਾ ਸੀ ਹਸਪੀਟਲ ਬਣਾਉਂਗਾ ਮੈਂ ਕੈਂਸਰ ਹਸਪੀਟਲ ਮਾਨਸਾ ਦੇ ਵਿੱਚ ਬਹੁਤ ਜ਼ਿਆਦਾ ਮਾਲਵਾ ਵੇਰ ਢੇਰ ਦੇ ਵਿੱਚ ਸਾਡੇ ਮੰਦਿਰ ਤੇ ਕਿੰਨੀ ਗੱਲਾਂ ਸੀਗੀਆਂ ਇਹ ਹਾਂ ਔਰ ਇਹ ਸਭ ਚਾ ਸਾਡੇ ਹਰ ਮਨ ਤੇ ਹਰੇ ਵੀ ਵਿਚਾਰ ਹੈਗਾ ਪਰ ਉਹ ਮਤਲਬ ਪਿਛਲੇ ਸਾਲ ਜਦੋਂ ਦਾ ਹੋ ਗਿਆ ਹੈ ਜੀ ਜੀ ਸਾਡੀ ਮਾਨਸਿਕ ਹਾਲ ਫਿਜ਼ੀਕਲ ਹਾਲ ਵੀ ਇੰਨੀ ਵੀਕ ਪੈ ਗਈ ਵੀ ਹਰੇ 3 ਮਹੀਨੇ ਬਾਅਦ ਮੈਨੂੰ ਆਈਡੀ ਮਤਨਾ ਪੈਂਦਾ ਹੈ ਮੈਂ ਉਸ ਟੰਟ ਪੈ ਗਿਆ ਕੱਲ ਪੁੱਛੂ ਮੈਂ ਹਟੇ ਕੁਝ ਕਰ ਨਹੀਂ ਪਾਇਆ ਪਰ ਤੂੰ ਪਰਮਾਤਮਾ ਸੋਚ ਬਹੁਤ ਵੱਡੀ ਸੀ ਉਹਦੀ ਅੱਜ ਵੀ ਆਪਾਂ ਇਸੇ ਸ਼ੀਸ਼ੇ ਤੇ ਚੱਲਾਂਗੇ ਮੈਂ ਵੀ ਨਾਲ ਹੁੰਦਾ ਸੀ ਰਾਤ ਨੂੰ ਅਸੀਂ ਜਾਂਦੇ ਸੀ ਸਿੱਧੂ ਵੀ ਆਉਂਦਾ ਸੀ ਸੁਖਪਾਲ ਵੀ ਹੁੰਦਾ ਸੀ ਅਸੀਂ ਇਕੱਠੇ ਰਾਤ ਨੂੰ ਲੰਗਰ ਦੀ ਸੇਵਾ ਕਰਦਾ ਹੁੰਦਾ ਸੀ ਆ ਕੇ ਉਹਨੇ ਹੁਣ ਆਪਾਂ ਆ ਇਲੈਕਸ਼ਨ ਤੋਂ ਬਾਅਦ ਇਹ ਕੈਂਪ ਵੀ ਲਵਾਵਾਂਗੇ ਸ਼ੇਰ ਲਵਾਵਾਂਗੇ ਉਹ ਲੜੀ ਆਪਾਂ ਸ਼ੁਰੂ ਕਰਾਂਗੇ ਦੁਬਾਰੇ ਦਿਲਦੀਪ ਸਿੰਘ ਥਾਲੀ ਵਾਲੀ ਬਸ ਪਹਿਲਾਂ ਮੇਰੇ ਕੋਲੇ ਆ ਜਸਟਿਸ ਤੇ ਫਿਜ਼ੀਕਲ ਪ੍ਰੋਬਲਮਾਂ ਨੇ ਮੈਨੂੰ ਇਨਾ ਕੀ ਹੈ ਲੈ ਵੀ ਮੈਂ ਹਲੇ ਵੀ ਮੈਂ ਹਲੇ ਕੁਝ ਕਰਨੀ ਪਾਇਆ ਮੈਨੂੰ ਅਫਸ ਦੇ ਕੋਈ ਨਾ ਪਰਮਾਤਮਾ ਦੇਵੇ ਤਾਂ ਕਿ ਕਰਾ ਕਰਨੇ ਕਰਾਵੇ ਆਪੇ ਆਪ ਇਹਦਾ ਮਾਲਕ ਨਹੀਂ ਕਰਦਾ